ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਪਰ। ਅੱਜ ਆਪਾਂ ਗੱਲ ਕਰਦੇ ਹਾਂ ਚੰਡਾਲ ਨੂੰਹਾਂ ਸੀਰੀਜ਼ ਦੇ ਬਾਰੇ, ਜਿਸ ਵਿੱਚ ਕਿ ਪ੍ਰੀਤ ਨੇ ਬੇਬੇ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਹੁੰਦਾ ਹੈ ਤੇ ਫਿਰ ਬੇਬੇ ਦੀ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੋ ਜਾਂਦੀ ਹੈ, ਜਿਸ ਕਰਕੇ ਬੇਬੇ ਪਾਣੀ ਮੰਗਦੀ ਹੈ ਤਾਂ ਪ੍ਰੀਤ ਕਹਿੰਦੀ ਹੈ ਕਿ ਚੱਲ ਇਸ ਨੂੰ ਪਾਣੀ ਦੇ ਹੀ ਦਿੰਨੀ ਆ, ਕਿਤੇ ਕੁਝ ਹੋ ਹੀ ਨਾ ਜਾਵੇ। ਫਿਰ ਬੇਬੇ ਨੂੰ ਪਾਣੀ ਦੇਣ ਲੱਗਿਆਂ ਵੀ ਬੇਬੇ ਨਾਲ ਬਹੁਤ ਬੁਰਾ ਵਿਵਹਾਰ ਕਰਦੀ ਹੈ। ਉਸ ਨੂੰ ਬੋਲਦੀ ਹੈ ਕਿ ਤੈਨੂੰ ਕੁਝ ਵੀ ਨਹੀਂ ਹੋਇਆ, ਤੂੰ ਤਾਂ ਡਰਾਮੇ ਕਰਦੀ ਹਾਂ, ਜਾਣ ਬੁੱਝ ਕੇ ਮੇਰੇ ਨਾਲ। ਇੰਨੇ ਵਿੱਚ ਹੀ ਵਿੱਕੀ ਆ ਜਾਂਦਾ ਆ ਤੇ ਉਹ ਪ੍ਰੀਤ ਨੂੰ ਪੁੱਛਦਾ ਕਿ ਬੇਬੇ ਨੂੰ ਕੀ ਹੋਇਆ ਸੀ, ਤੇ ਪ੍ਰੀਤ ਜਿਹੜੀ ਆ ਵਿੱਕੀ ਨੂੰ ਝੂਠ ਬੋਲ ਦਿੰਦੀ ਹੈ ਕਿ ਇਹ ਮੈਨੂੰ ਮਾਰਨ ਲੱਗੀ ਸੀ ਤੇ ਆਪ ਹੀ ਡਿੱਗ ਜਾਂਦੀ ਆ। ਤੇ ਵਿੱਕੀ ਜਿਹੜਾ ਪ੍ਰੀਤ ਦੀਆਂ ਗੱਲਾਂ ਦੇ ਉੱਪਰ ਯਕੀਨ ਕਰ ਲੈਂਦਾ ਹੈ ਤੇ ਉਹ ਵੀ ਬੇਬੇ ਨੂੰ ਹੀ ਗੱਲਾਂ ਬਾਤਾਂ ਕਰਕੇ ਚਲਾ ਜਾਂਦਾ ਹੈ। ਇੱਧਰ ਬਾਪੂ ਵੀ ਆਪ ਹੀ ਚਾਹ ਪਾਣੀ ਬਣਾ ਰਿਹਾ ਹੁੰਦਾ ਆ, ਕਿਉਂਕਿ ਸੰਦੀਪ ਵੀ ਬਾਪੂ ਨੂੰ ਚਾਹ ਪਾਣੀ ਨਹੀਂ ਪੁੱਛਦੀ, ਉਹ ਵੀ ਬਾਪੂ ਨੂੰ ਬਹੁਤ ਗੱਲਾਂ ਬਾਤਾਂ ਕਰਦੀ ਆ ਤੇ ਬਾਪੂ ਦੀ ਵੀ ਪੂਰੀ ਤਿਆਰੀ ਹੁੰਦੀ ਆ ਆਪਣੇ ਮੁੰਡਿਆਂ ਨੂੰ ਬੇਦਖਲ ਕਰਨ ਦੀ। ਬਾਪੂ ਆਪਣਾ ਫੋਨ ਚਾਰਜ ਲਗਾ ਕੇ ਕਿਤੇ ਚਲਾ ਜਾਂਦਾ ਹੈ। ਇੰਨੇ ਵਿੱਚ ਹੀ ਸੋਨੂੰ ਦਾ ਫੋਨ ਆ ਜਾਂਦਾ ਹੈ ਤੇ ਉਹ ਬਾਪੂ ਦੇ ਨਾਲ ਗੱਲ ਕਰਦਾ ਹੈ ਬੇਦਖਲ ਬਾਰੇ, ਪਰ ਬਾਪੂ ਦਾ ਫੋਨ ਜਿਹੜਾ ਹੈ ਉਹ ਕੰਵਲ ਚੁੱਕ ਲੈਂਦਾ ਹੈ ਤੇ ਕੰਵਲ ਨੂੰ ਸਾਰੀ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਬਾਪੂ ਸਾਨੂੰ ਬੇਦਖਲ ਕਰਨ ਲੱਗਾ ਹੈ। ਫਿਰ ਉਹ ਭੱਜਾ ਭੱਜਾ ਸੰਦੀਪ ਕੋਲ ਜਾਂਦਾ ਹੈ ਤੇ ਸਾਰੀ ਗੱਲ ਸੰਦੀਪ ਨੂੰ ਦੱਸਦਾ ਹੈ। ਸੰਦੀਪ ਡਰ ਜਾਂਦੀ ਹੈ ਉਹਦੀਆਂ ਗੱਲਾਂ ਸੁਣ ਕੇ ਕਿ ਬਾਪੂ ਇਹ ਸਾਡੇ ਨਾਲ ਕੀ ਕਰਨ ਲੱਗਾ ਹੈ। ਫਿਰ ਉਹ ਭੱਜੀ ਭੱਜੀ ਵਿੱਕੀ ਕੇ ਘਰ ਵੱਲ ਨੂੰ ਜਾਂਦੀ ਹੈ।